ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕੈਨੇਡਾ ਦੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੀ ਇੱਕ ਵਿਸ਼ੇਸ਼ ਰਿਪੋਰਟ ਗੁਰਨੈਬ ਸਾਜਨ ਵੱਲੋਂ ਤਿਆਰ ਕੀਤੀ ਗਈ ਹੈ। ਸੋ ਗੱਲਬਾਤ ਕਰਦੇ ਹਾਂ ਟਰੱਕ ਡਰਾਈਵਰ ਵਰਿੰਦਰ ਸਿੰਘ ਜੀ ਨਾਲ। ਆਓ ਲੈ ਚੱਲਦੇ ਹਾਂ ਤੁਹਾਨੂੰ ਕੈਨੇਡਾ ਦੀਆਂ ਸੜਕਾਂ ਤੇ ਵਰਿੰਦਰ ਸਿੰਘ ਦੀ ਗੱਲਬਾਤ।
ਨਹੀਂ, ਜਿੱਦਾਂ ਇੱਥੇ ਲੌਂਗ ਰਨ ਕਰਦੇ ਜੀ ਜਿਹੜੇ, ਟੀਮ 'ਚ ਦੋਨੋਂ ਡਰਾਈਵਰ ਹੀ ਹੋਣੇ, ਕੰਡਕਟਰ ਨਹੀਂ, ਕਨੈਕਟਰ ਕੋਈ ਨਹੀਂ।
ਹਾਂ,
ਜਿੱਦਾਂ ਮੈਂ ਇਕੱਲਾ ਚਲਾਣਾ, ਮੇਰੇ ਸ਼ੋਰਟ
ਜਦੋਂ ਲੌਂਗ ਹੁੰਦਾ ਉਦੋਂ ਦੋ ਜਣੇ ਆ ਤੁਸੀਂ, ਇੱਕ ਜਣਾ ਰੈਸਟ ਕਰ ਲੈਂਦਾ।
ਜਦੋਂ ਜੈਪੁਰ ਕਈ ਚੱਲਦੇ, ਮਤਲਬ ਇੱਥੋਂ ਟੋਰਾਂਟੋ ਨੂੰ ਉੱਥੇ ਟੀਮਾਂ ਹੀ ਜਾਂਦੀਆਂ, ਜਾਂ ਯੂ ਐਸ ਏ ਨੂੰ ਜਾਂਦੇ ਟੀਮ ਜਾਂਦੀ।
ਹਾਂ,
ਇੱਕ ਨੇ ਗਿਆਰਾਂ ਘੰਟੇ ਚਲਾਉਣਾ, ਦੂਜੇ ਨੇ ਗਿਆਰਾਂ ਚਲਾਉਣਾ, ਇੱਦਾਂ।
ਠੀਕ ਹੈ।
ਜੇ ਕੈਨੇਡਾ 'ਚ ਤੇਰਾਂ ਤੇਰਾਂ ਚਲਾ ਸਕਦੇ ਵੈਸੇ, ਉਹੀ ਗਿਆਰਾਂ ਸਾਢੇ ਗਿਆਰਾਂ ਘੰਟੇ ਬੰਦਾ ਚਲਾਉਂਦਾ, ਜਾਂ ਨੂੰ ਫਿਰ ਅਗਲੇ ਸ਼ਿਫਟ ਸ਼ੁਰੂ ਹੋ ਜਾਂਦੀ।
ਤੇ ਬ- ਇਹਦਾ ਬਕਾਇਦਾ ਜਿਵੇਂ ਕੋਈ ਕਿਲੋਮੀਟਰ ਦਾ ਹਿਸਾਬ ਕਿਤਾਬ ਹੁੰਦਾ ਤੁਹਾਨੂੰ ਜਿਹੜਾ ਦਿੰਦੇ ਆ, ਉਹਦਾ ਕੋਈ ਪੇ ਕਰਦੇ ਆ ਜਿਹੜਾ ਕਿ ਕਿ ਮਹੀਨੇ ਦਾ ਹੁੰਦਾ ਕੋਈ?
ਸਾਨੂੰ ਮੀ ਮਤਲਬ ਕਈ ਕੰਪਨੀ ਆਵਰਲੀ ਵੀ ਪੇ ਕਰਦੀਆਂ ਜੀ, ਕਈ ਮੀਲ ਤੇ ਵੀ ਪੇ ਕਰਦੀਆਂ ਜੀ, ਇੱਦਾਂ।
ਕਿੰਨਾ ਕੁ ਹੁੰਦਾ ਹੋਣਾ?
ਮਤਲਬ ਡਿਪੈਂਡ ਕਰਦਾ ਜੀ ਹੁਣ ਬੰਦੇ ਦੇ ਐਕਸਪੀਰੀਅੰਸ ਤੇ।
ਹਾਂ, ਮਹੀਨੇ ਦਾ ਉਹ ਕਿੰਨਾ ਕੁ ਹੋਊਗਾ?
ਆਈਡੀਆ ਜੇ ਉੱਦਾਂ ਲਾ ਲਈਏ ਤਾਂ ਆਫਟਰ ਟੈਕਸ ਬੰਦੇ ਨੂੰ ਪੰਜ ਹਜ਼ਾਰ, ਪਚਵੰਜਾ ਸੌ, ਕੋਈ ਪੰਤਾਲੀ ਸੌ
ਠੀਕ ਹੈ। ਹਾਂ,
ਹੂੰ, ਠੀਕ ਹੈ, ਠੀਕ ਹੈ।
ਇੱਥੇ ਵੀ ਰਹਿ ਜਾਂਦਾ ਜੀ। ਚਾਰ ਤੋਂ ਪੰਜ ਹਜ਼ਾਰ ਮੰਨ ਕੇ ਚੱਲਦੇ ਹਾਂ।
ਹਾਂ
ਪਰ ਜ਼ਿੰਦਗੀ ਵੈਸੇ ਹੈ ਵੀ ਬ- ਔਖਾ ਵੀ ਬਹੁਤ ਹੈ ਚਲਾਉਣਾ ਇੰਨਾ, ਜਿੱਦਾਂ ਹੁਣ ਆਮ ਬੰਦੇ ਦੇ ਵੱਸ ਦਾ ਨਹੀਂ ਟਰੱਕਾਂ ਦਾ। ਮੈਂ ਤਾਂ ਅੱਗੇ ਕਹਿੰਦਾ ਹੁੰਦਾ ਵੀ ਅ, ਡਾਕਟਰੀ ਤੋਂ ਔਖੀ ਆ ਡਰਾਈਵਰੀ ਕੈਨੇਡਾ ਵਿੱਚ, ਸੜਕਾਂ ਸਲਿੱਪਰੀ ਤੇ ਉੱਚੀਆਂ ਚੜ੍ਹਾਈਆਂ ਨੇ, ਹਨਾ।
ਹਾਂਜੀ ਜੀ
ਇਹ ਬੜੀ ਅ, ਮਾਵਾਂ ਦੇ ਪੁੱਤ ਦੇਖੋ ਜੀ ਕਿੱਦਾਂ ਅ, ਕੈਨੇਡਾ ਸਾਰੇ ਕੰਟਰੀਆਂ 'ਚ ਆ ਕੇ ਤੇ ਇਹ ਜਿਹੜੇ ਆਪਣੇ ਅ, ਰੋਜੀ ਰੋਟੀ
ਜੀ।
ਹਾਂ,
ਲਈ ਆਪਾਂ ਸਾਰੇ ਅ, ਕਰਦੇ ਆ ਜੀ। ਤੇ ਬਹੁਤ ਜ਼ਿੰਦਗੀ ਜਿਹੜੀ ਆ ਅ, ਮਤਲਬ ਮਿਹਨਤ ਕ-
ਦੇਖੋ ਵੀ ਦੋਸਤੋ। ਹੂੰ, ਤੇ ਵੈਸੇ ਵਰਿੰਦਰ ਜੀ ਕਿਵੇਂ ਆ, ਖੁਸ਼ ਹੋ ਜਦ? ਕਿੰਨਾ ਟਾਈਮ ਹੋ ਗਿਆ ਆਇਆ ਨੂੰ ਤੁਹਾਨੂੰ?
ਮੈਨੂੰ ਢਾਈ ਸਾਲ ਹੋ ਗਏ ਕੈਨੇਡਾ, ਪਹਿਲਾਂ ਮੈਂ ਦੁਬਈ ਸੀ।
ਪਹਿਲਾਂ ਦੁਬਈ ਸੀ। ਤੇ ਲਾਇਸੈਂਸ ਵਗੈਰਾ ਕਿਵੇਂ ਬਣਦੇ ਆ ਫਿਰ? ਦੁਬਈ ਤੋਂ ਬਣ ਜਾਂਦੇ ਇੱਥੇ ਕਿ ਕਿਵੇਂ ਉਹ ਮੰਨਿਆ ਜਾਂਦਾ?
ਨਹੀਂ, ਪਹਿਲਾਂ ਸਾਡਾ ਦੁਬਈ ਹੈਵੀ ਤਾਂ ਜੀ, ਇੱਥੇ ਆ ਕੇ ਸਿੱਧਾ ਸਾਨੂੰ ਟਰੱਕ ਦਾ ਹੀ ਮਤਲਬ ਅਲਾਊ ਕਰ ਦਿੰਦੇ, ਅਸੀਂ ਟਰਾਈ ਦੇ ਸਕਦੇ।
ਹਾਂ, ਕੀ ਕੀ ਕਹਿੰਦੇ ਨੇ ਟਰੱਕ ਨੂੰ?
ਹਾਂਜੀ, ਫਿਰ ਅਸੀਂ ਸਿੱਧੇ।
ਜਿਵੇਂ ਲੇਲੈਂਡ ਕਹਿ ਦਿੰਦੇ ਅਸੀਂ, ਦੂਜੀਆਂ ਉਧਰ ਗੱਡੀਆਂ ਨੂੰ ਕਹਿ ਦਿੰਦੇ, ਇਹਨੂੰ ਕੀ ਕਹਿੰਦੇ ਆ?
ਇਹ ਫਰਾਈਟ ਲਾਈਨਰ ਕੰਪਨੀ ਦੇ ਟਰੱਕ ਹੈ ਜੀ।
Freight liner, Freight liner.
freight liner. ਹਾਂਜੀ, ਵੋਲਵੋ ਦੇ ਵੀ ਆਉਂਦੇ ਆ ਜੀ।
ਤੇ ਹੁਣ ਜਿਵੇਂ ਆਹ ਬਕਾਇਦਾ ਇਹਦਾ ਬਕਾਇਦਾ ਤੁਹਾਨੂੰ ਰੈਸਟ ਕਰਨ ਨੂੰ ਹੈ ਨਾ।
ਹਾਂਜੀ,
ਹੁਣ ਜਿਵੇਂ ਤੁਸੀਂ ਇਸ ਥਾਂ ਰੁਕ ਗਏ ਤੇ ਜੇ ਤੁਸੀਂ ਕੋਈ ਰੈਸਟ ਕਰਨੀ ਹੈ ਘੰਟਾ ਦੋ ਘੰਟੇ ਇੱਥੇ ਹੀ ਉਹ ਕਰ ਲਓਗੇ ਕਿ ਕੋਈ ਟਾਈਮ ਵੀ ਦਿੱਤਾ ਹੁੰਦਾ ਉਹਨਾਂ ਨੇ, ਬਾਉਂਡ ਹੁੰਦਾ ਟਾਈਮ ਵੀ ਇੰਨਾ ਟਾਈਮ ਤੁਸੀਂ ਗੱਡੀ ਚਲਾਉਣੀ ਆ ਤੇ ਇੰਨਾ ਟਾਈਮ ਤੁਸੀਂ ਉਹ ਰੈਸਟ ਕਰਨੀ ਆ ਜਿਵੇਂ ਹੁਣ?
ਮਤਲਬ ਵੈਸੇ ਤਾਂ ਜੀ ਇਹ ਹੈ ਵੀ ਕੈਨੇਡਾ 'ਚ ਅਸੀਂ ਤੇਰਾਂ ਘੰਟੇ ਗੱਡੀ ਚਲਾਉਣੀ ਜੀ, ਇੱਕ ਘੰਟਾ ਔਨ ਡਿਊਟੀ ਤੇ ਦਸ ਘੰਟੇ ਸਲੀਪ ਹੁੰਦੀ, ਜਿਸ 'ਚੋਂ ਆਪਾਂ ਅੱਠ ਕਰਕੇ ਚੱਲ ਸਕਦੇ, ਦੋ ਘੰਟੇ ਕਿਤੇ ਰਸਤੇ 'ਚ ਰੁਕ ਸਕਦੇ।
ਹਾਂ, ਅੱਛਾ ਅੱਛਾ ਅੱਛਾ।
ਹਾਂਜੀ, ਇੱਦਾਂ ਹੀ।
ਤੇ ਕਿਤੇ ਕੋਈ ਇਹ ਜਿਹਾ ਤਾਂ ਨਹੀਂ ਹੁੰਦਾ ਵੀ ਕਈ ਵਾਰੀ ਕਿਸੇ ਥਾਵਾਂ ਤੇ ਟਰੱਕਾਂ ਵਾਲਿਆਂ ਨੂੰ ਲੁੱਟ ਖੋਹ ਹੋ ਜਾਂਦੀ ਜੋ, ਇਹ ਜਿਹਾ ਤਾਂ ਨਹੀਂ? ਇਹ ਇੱਥੇ ਤਾਂ ਨਹੀਂ ਕੋਈ ਕੈਨੇਡਾ 'ਚ ਕਿ ਹੈਗਾ ਕੁਛ?
ਨਹੀਂ, ਇੱਥੇ ਆਹ ਰੂਟ 'ਤੇ ਤਾਂ ਨਹੀਂ ਹੈ ਜੀ ਕੋਈ। ਜੇ ਆਪਾਂ ਟੋਰਾਂਟੋ ਵੱਲ ਨੂੰ ਜਾਂਦੇ, ਫਿਰ ਉੱਥੇ ਪੈਂਦਾ ਲੌਂਗ ਲੇਕ ਹਸਟ, ਉੱਥੇ ਥੋੜ੍ਹਾ ਬਹੁਤ ਸੁਣਿਆ ਜੀ।
ਹੈ ਕੁਛ ਹੈ?
ਹਾਂਜੀ, ਸੁਣਿਆ।
ਹੋਇਆ ਤਾਂ ਨਹੀਂ ਤੁਹਾਡੇ ਨਾਲ ਤਾਂ ਨਹੀਂ ਹਾਦਸਾ ਹੋਇਆ ਕੋਈ?
ਨਹੀਂ, ਮੇਰੇ ਨਾਲ ਤਾਂ ਚਲੋ ਮਹਾਰਾਜ ਦੀ ਕਿਰਪਾ ਹੀ, ਹਜੇ ਥੋੜ੍ਹੇ ਦਿਨ ਪਹਿਲਾਂ ਹੋਇਆ ਕਿਸੇ ਬੰਦੇ ਨਾਲ, ਤਾਂ ਪਤਾ ਲੱਗਿਆ, ਦੋ ਕੁ ਦਿਨ ਪਹਿਲੇ।
ਜਿਵੇਂ ਹੁਣ ਮੰਨ ਲਓ ਤੁਸੀਂ ਇੱਥੇ ਰੁਕੇ ਆ, ਕੋਈ ਕੋਈ ਗੱਲਬਾਤ, ਪੰਜਾਬੀ ਜਿਹੜੇ ਪਿੱਛੇ ਤੋਂ ਆਉਂਦੇ ਆ ਕੋਈ ਮਦਦ ਕਰਦੇ ਆ? ਜਿਵੇਂ ਕੋਈ ਤੁਹਾਡੇ ਗੱਡੀਆਂ ਹੋਰ ਦੂਜੇ ਆਉਂਦੇ ਆ, ਰੁਕਦੇ ਆ ਜਿਵੇਂ ਇੱਕ ਦੂਜੇ ਨਾਲ, ਕਿ ਤੁਸੀਂ ਕੰਪਨੀ ਨਾਲ ਸਿੱਧਾ ਵੀ ਉਹਨਾਂ ਨੇ ਭੇਜਣਾ ਹੁੰਦਾ?
ਤਕਰੀਬਨ ਸਾਰਿਆਂ ਨੂੰ ਪਤਾ ਹੁੰਦਾ ਹੀ, ਕੰਪਨੀ ਨੂੰ ਕੋਲ ਕਰੀ ਵੀ ਹੈ। ਕੋਈ ਬੰਦਾ ਹੁੰਦਾ ਜੇ ਸੇਫ ਹੈ ਰੁਕਣਾ, ਜੇ ਮੰਨ ਲਓ ਮੈਂ ਇੱਥੇ ਰੁਕਿਆ, ਉਹਦੇ ਟਰੱਕ ਖੜਾਉਣ ਨੂੰ ਵੀ ਜਗ੍ਹਾ, ਕੋਈ ਬੰਦਾ ਰੁਕ ਕੇ ਫਿਰ ਪੁੱਛ ਵੀ ਜਾਂਦਾ ਜੀ।
ਹਾਂ,
ਇੱਦਾਂ
ਠੀਕ ਹੈ, ਠੀਕ ਹੈ। ਇਹ ਤਾਂ ਸਿਸਟਮ ਤੋਂ ਇੱਥੇ ਕੀ ਸਿਸਟਮ ਕੀ ਹੈ ਇਹਦਾ ਮਾੜਾ ਜਿਹਾ ਦੱਸਿਓ। ਇਹ ਤਾਂ ਇਹ-
ਆਹ ਜੀ ਆਹ ਮੀਟਰ ਹੈ ਜੀ, ਬਸ ਆਹੀ ਹੈ ਜੀ।
ਅੱਛਾ, ਇੱਥੋਂ ਹੀ ਸਾਰਾ ਕੰਟਰੋਲ ਆ।
ਬਹੁਤ ਵਧੀਆ ਸਿਸਟਮ ਹੈ ਜੀ ਦੋਸਤੋ। ਨਾਲ ਟਰੱਕ ਦੇ ਵਿੱਚ ਹੀ ਆਪਣੇ ਬਹੁਤ ਅਸੀਂ ਭਾਜਨਾਂ ਦਾ ਧੰਨਵਾਦ ਕਰਦੇ ਹਾਂ।
ਕਿਆ ਬਾਤ ਹੈ ਜੀ ਸਾਨੂੰ।
ਠੀਕ ਹੈ, ਕੰਪਨੀਆਂ ਦੇ ਰੂਲਸ ਹੁੰਦੇ ਆ, ਪਰ ਉਹਨਾਂ ਨੇ ਜ਼ਿਆਦਾ ਕੰਪਨੀਆਂ ਬਾਰੇ ਆਪਣਾ ਨਹੀਂ ਡਿਟੇਲ ਦੱਸਦੇ ਹੁੰਦੇ, ਕਿਉਂਕਿ ਉਹਨਾਂ ਦੇ ਕਾਪੀਰਾਈਟ ਹੁੰਦੇ ਜਾਂ ਕੁਝ ਹੁੰਦੇ ਆ।
ਹਾਂ,
ਤੇ ਕਿਉਂਕਿ ਵੀਰ ਜੀ ਹੁਣੀ ਰੁਕੇ ਸੀ ਤੇ ਉਹ ਹਜੇ ਨਵੇਂ ਇੱਧਰ ਲੱਗੇ ਨੇ।
ਅੱਛਾ, ਇਹਦੇ ਚ ਕੀ ਭਰਦੇ ਮਾਲ ਕੀ ਹੁੰਦਾ ਜੀ ਇਹਦੇ ਚ ਜ਼ਿਆਦਾਤਰ ਕੀ ਤੁਸੀਂ ਉਹ ਕਰਦੇ ਹੋ?
ਜ਼ਿਆਦਾ ਖਾਣ ਪੀਣ ਦਾ ਹੁੰਦਾ ਜੀ, ਜਿੱਦਾਂ ਹੁਣ ਇਹ ਰੀਫਰ, ਇਹਦੇ 'ਚ ਖਾਣ ਪੀਣ ਦਾ ਸਮਾਨ ਹੈ, ਵਾਲਮਾਰਟ ਕੰਪਨੀ ਦਾ।
ਅੱਛਾ, ਹਾਂ।
ਹਾਂਜੀ,
ਤੇ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਆ ਤੁਹਾਨੂੰ ਅ, ਰਸਤੇ 'ਚ? ਕਿੰਨੇ ਕੁ ਦਿਨਾਂ 'ਚ ਮੰਨ ਲਓ ਸਫ਼ਰ ਹੁੰਦਾ ਤੁਹਾਡਾ?
ਮੇਰੀ ਤਾਂ ਡਰਾਈਵ ਇੱਕ ਦਿਨ ਜਾਣ ਇੱਕ ਦਿਨ ਆਉਣ ਦੀ ਹੈ ਜੀ। ਜੇ ਵੈਦਰ ਖਰਾਬ ਹੋ ਗਿਆ ਤਾਂ ਤਿੰਨ ਦਿਨ ਵੀ ਲੱਗ ਸਕਦੇ ਆ, ਨਹੀਂ ਦੋ ਦਿਨ 'ਚ ਘਰੇ ਆ ਜੀਦਾ।
ਅੱਛਾ, ਇੱਕ ਦਿਨ। ਹਾਂ,
ਜਦ ਲੰਬੇ ਰਨ ਤੇ ਜਾਂਦੇ ਫਿਰ ਕਿਤੇ ਤਿੰਨ ਦਿਨ ਵੀ ਲੱਗ ਜਾਂਦੇ, ਕਿਤੇ ਪੰਜ ਵੀ ਲੱਗ ਜਾਂਦੇ। ਇੱਦਾਂ ਹੈ, ਡਿਪੈਂਡ ਕਰਦਾ ਲੋਡ ਕਿੱਥੇ ਦਾ, ਕਿੱਧਰ ਜਾਣਾ।
ਅੱਛਾ, ਜਾਣੀ ਕਿ ਹੂੰ
ਵੈਸੇ ਇਹਦਾ ਬੁੱਕ ਦਾ ਹਿਸਾਬ ਇਹ ਹੁੰਦਾ ਕਿ ਆਪਾਂ ਇੱਕ ਹਫ਼ਤਾ ਚਲਾ ਸਕਦੇ ਜਾਂ ਸੱਤਰ ਘੰਟੇ, ਸੱਤਰ ਘੰਟੇ ਤੋਂ ਵੱਧ ਨਹੀਂ ਜਾ ਸਕਦੇ, ਹਫ਼ਤੇ ਤੋਂ ਵੱਧ ਨਹੀਂ ਜਾ ਸਕਦੇ, ਇੱਦਾਂ ਹੀ।
ਹਾਂ
ਫਿਰ ਆਪਾਂ ਨੂੰ ਛੱਤੀ ਘੰਟੇ ਆਰਾਮ ਕਰਨਾ
ਆ ਜਿਵੇਂ ਕਈ ਵਾਰੀ
ਠੰਡ ਠੰਡ ਤਾਂ ਨਹੀਂ ਲੱਗਦੀ?
ਹੀ, ਰੈਸਟ ਕਰਨੀ ਹੈ ਘਰੇ।
ਕਈ ਵਾਰੀ ਲਗਾਤਾਰ ਜਿਵੇਂ ਉਹ ਹੁੰਦੇ ਆਪਣੇ ਗੱਡੀਆਂ ਚਲਾਉਂਦੇ ਆ ਇੰਡੀਆ 'ਚ, ਤੁਹਾਨੂੰ ਤੁਸੀਂ ਵੀ ਪੰਜਾਬ ਤੋਂ ਹੀ ਆਏ ਆ, ਵੀ ਉਹ ਨੀਂਦਰਾ ਜਿਹਾ ਹੋ ਜਾਂਦਾ, ਕਈ ਵਾਰੀ ਹਾਦਸੇ ਵੀ ਹੋ ਜਾਂਦੇ ਆ ਨਾ।
ਹਾਂ,
ਤੁਹਾਨੂੰ ਤਾਂ ਫਿਰ ਲਿਮਟ ਦਿੱਤੀ ਆ ਉਨੀ ਵੀ ਉਹਨਾਂ ਤੁਸੀਂ ਸੌਣ ਦਾ ਟਾਈਮ ਦਿੱਤਾ, ਉਹ ਤੋਂ ਵੱਧ ਤੁਸੀਂ ਚਲਾ ਹੀ ਨਹੀਂ ਸਕਦੇ, ਯਾਨੀ ਇਹ ਵੀ ਕਾਨੂੰਨ ਹੀ ਇਹਨਾਂ ਦਾ।
ਸਾਨੂੰ ਤਾਂ ਜੀ ਸੌਣ ਦਾ ਟਾਈਮ ਦਿੱਤਾ ਹੋਇਆ। ਹਾਂਜੀ, ਨਹੀਂ ਚਲਾ ਨਹੀਂ ਚਲਾ ਨਹੀਂ ਸਕਦੇ, ਵੱਧ ਨਹੀਂ ਚਲਾ ਸਕਦੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ।
ਉਹਦੇ ਹਿਸਾਬ ਨਾਲ ਸਿਸਟਮ ਸੈੱਟ ਹੈ ਜੀ।